ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ, ਜੋ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਤੇ ਝੂਲ ਗਏ ਸਨ, ਉਹਨਾਂ ਦੀ ਯਾਦ ਵਿੱਚ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਅੱਜ ਇੱਕ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਮੈਂ ਸਮੂਹ ਜੁਆਇੰਟ ਐਕਸ਼ਨ ਕਮੇਟੀ ਦੇ ਸਮੂਹ ਮੈਂਬਰਾਂ ਦੇ ਭਰੋਸੇ ਨਾਲ ਅੱਜ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਹਰ ਤੇਈ ਮਾਰਚ ਨੂੰ ਇਸ ਜਗ੍ਹਾ ਤੇ ਸ਼ਹੀਦ-ਏ-ਆਜ਼ਮ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹਰ ਵਾਰੀ ਮਨਾਇਆ ਜਾਏਗਾ। ਮੈਂ ਸਭ ਤੋਂ ਪਹਿਲਾਂ ਆਪਣੇ ਵੱਡੇ ਭੈਣ ਬੀਬੀ ਰਾਜਵਿੰਦਰ ਕੌਰ ਥਿਆੜਾ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਕਿਹਾ ਸੀ ਕਿ ਮੈਂ ਆਵਾਂਗੀ, ਕੁਝ ਜ਼ਰੂਰੀ ਰੁਝੇਵਿਆਂ ਕਰਕੇ ਉਹ ਆ ਨਹੀਂ ਸਕੇ। ਜਿਨ੍ਹਾਂ ਨੇ ਆਪਣੇ ਵੱਲੋਂ ਅੰਨਾ ਅਰੋੜਾ ਜੀ ਨੂੰ ਅਤੇ ਲੱਕੀ ਭਾਜੀ, ਲੱਕੀ ਬੜਾਈ ਜੀ ਨੂੰ ਅਤੇ ਸਰਦਾਰ ਆਤਮ ਪ੍ਰਕਾਸ਼ ਜੀ ਬਬਲੂ ਜੀ ਨੂੰ ਭੇਜਿਆ। ਉਹਨਾਂ ਦੀ ਗੈਰ ਮੌਜੂਦਗੀ 'ਚ ਉਹਨਾਂ ਨੇ ਇਹ ਸਾਰਾ ਕੰਮ ਸਾਡੇ ਨਾਲ ਬੈਠ ਕੇ, ਖੜ੍ਹ ਕੇ ਕੀਤਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਸਰਦਾਰ ਕਰਨਲ ਅਮਰੀਕ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਸਾਡੀ ਸੁਸਾਇਟੀ ਨੂੰ ਇੱਕ ਲੱਖ ਇਕਵੰਜਾ ਸੌ ਰੁਪਏ ਦਾ ਜੋ ਡੋਨੇਸ਼ਨ ਦਿੱਤੀ ਹੈ। ਤੇ ਮੈਂ ਪੂਰਾ ਭਰੋਸਾ ਦਿੰਦਾ ਕਿ ਜੋ ਇੱਕ ਇੱਕ ਪੈਸਾ ਤੁਸੀਂ ਦਿੱਤਾ, ਉਹਦਾ ਸਹੀ ਹਿਸਾਬ ਕਰਕੇ ਸਾਰਾ ਲਗਾ ਕੇ ਤੁਹਾਨੂੰ ਦੱਸਿਆ ਜਾਏਗਾ ਕਿ ਕਿੱਥੇ ਕਿੱਥੇ ਕੀ ਖਰਚਾ ਕੀਤਾ, ਕਿਉਂਕਿ ਸਾਡੀ ਜਿਹੜੀ ਟੀਮ ਹੈ ਉਹ ਪੂਰੀ ਇਮਾਨਦਾਰੀ ਨਾਲ ਕੰਮ ਕਰੇਗੀ। ਅਤੇ ਮੈਂ ਸਰਦਾਰ ਰਾਜਵੀਰ ਸਿੰਘ ਸੇਖੋਂ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਵੱਲੋਂ ਗਿਆਰਾਂ ਸੌ ਰੁਪਏ, ਇਹ ਗਿਆਰਾਂ ਹਜ਼ਾਰ ਰੁਪਏ ਦੀ ਸਾਨੂੰ ਡੋਨੇਸ਼ਨ ਦਿੱਤੀ ਹੈ। ਤੇ ਮੈਂ ਮੇਰੀ ਆਵਾਜ਼ ਜਿੱਥੇ ਵੀ ਜਾਂਦੀ ਹੋਵੇਗੀ, ਮੈਂ ਚੈਨਲ ਦੇ ਥਰੂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿਓ ਅਤੇ ਇਸ ਇਲਾਕੇ ਨੂੰ ਅਸੀਂ ਸਾਫ਼ ਸੁਥਰਾ ਬਣਾ ਸਕੀਏ। ਜੋ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਮੁੱਖ ਮੰਤਰੀ ਪੰਜਾਬ ਦਾ ਜੀ ਦਾ ਸੁਪਨਾ ਹੈ ਰੰਗਲਾ ਪੰਜਾਬ ਦਾ, ਅਸੀਂ ਉਹਨਾਂ ਨੂੰ ਬਣਾ ਸਕੀਏ ਅਸੀਂ। ਤੇ ਮੈਂ ਬਾਕੀ ਕਈ ਬੰਦਿਆਂ ਨੇ ਪੈਸੇ ਦਿੱਤੇ ਹਨ, ਮੈਂ ਉਹਨਾਂ ਦਾ ਵੀ ਨਾਮ ਬੋਲ ਦੇਣਾ। ਸ੍ਰੀ ਵਰਿੰਦਰ ਮਲਿਕ ਜੀ ਨੇ ਇੱਕੀ ਹਜ਼ਾਰ ਰੁਪਇਆ ਸਾਡੀ ਇਸ ਸੁਸਾਇਟੀ ਨੂੰ ਦਿੱਤਾ ਹੈ। ਸਰਦਾਰ ਜਗਦੀਪ ਸਿੰਘ ਜੀ, ਜੋ ਇਕਸਠ ਗਾਰਡਨ ਕਲੋਨੀ 'ਚ ਰਹਿੰਦੇ ਹਨ, ਉਹਨਾਂ ਨੇ ਵੀ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਹੈ। ਤੇ ਗਿਆਰਾਂ ਹਜ਼ਾਰ ਰੁਪਇਆ ਸਿਮਰਜੀਤ ਸਿੰਘ ਢਿੱਲੋਂ, ਜੋ ਸਾਡੀ ਮੇਰੀ ਕਲੋਨੀ ਪਝੱਤਰ 'ਚ ਰਹਿੰਦੇ ਹਨ, ਉਹਨਾਂ ਨੇ ਵੀ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਹੈ। ਸ੍ਰੀ ਪਨਵਈ ਸਹਿਗਲ ਜੀ, ਜੋ ਇਸ ਵੇਲੇ ਸਹਿਗਲ ਹਾਊਸਿੰਗ ਬੋਰਡ ਕਲੋਨੀ 'ਚ ਰਹਿੰਦੇ ਹਨ, ਉਹਨਾਂ ਨੇ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਹੈ। ਤੇ ਦਾਸ ਵੱਲੋਂ ਵੀ ਜੋ ਵੀ ਥੋੜ੍ਹੀ ਜਿਹੀ ਰਕਮ ਦਿੱਤੀ ਗਈ ਹੈ, ਗਿਆਰਾਂ ਹਜ਼ਾਰ ਰੁਪਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਉਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਤੁਸੀਂ ਮਹਾਰਾਜ ਸਾਡੇ ਉੱਤੇ ਮਿਹਰ ਭਰੇ ਹੱਥ ਰੱਖਿਓ। ਸਾਡੀ ਜੁਆਇੰਟ ਐਕਸ਼ਨ ਕਮੇਟੀ ਹਮੇਸ਼ਾ ਹੀ ਇੱਦਾਂ ਦੇ ਕੰਮ ਸਮਾਜ ਦੇ ਕਰਦੇ ਰਹੇ। ਇਸੇ ਲਈ ਮੈਂ ਸਾਰਿਆਂ ਦਾ ਆਏ ਗਏ ਦਾ ਧੰਨਵਾਦ ਕਰਦਾ ਅਤੇ ਉਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਜੋ ਅਸੀਂ ਸੁਪਨੇ ਲੈ ਕੇ ਚੱਲੇ ਹਾਂ, ਅਸੀਂ ਉਸੇ ਦੇ ਹਿਸਾਬ ਸਿਰ ਹੀ ਚੱਲਦੇ ਰਹੀਏ। ਜੈ ਹਿੰਦ।
ਭਗਤ ਸਿੰਘ ਜੀ ਦੇ ਅੱਜ ਸ਼ਹਾਦਤ ਦਾ ਦਿਨ ਹੈ ਔਰ ਜੁਆਇੰਟ ਐਕਸ਼ਨ ਕਮੇਟੀ ਅੱਜ ਇਸ ਦਿਨ ਨੂੰ ਮਨਾ ਰਹੀ ਹੈ ਔਰ ਖਾਸ ਕਰਕੇ ਉਹਨਾਂ ਦੀ ਜਿਹੜੀ ਯਾਦਗਾਰ ਵੀ ਹੈ, ਇੱਥੇ ਬਣਾਈ ਜਾ ਰਹੀ ਹੈ। ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਸਰਦਾਰ ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕਰਨਾ ਸਾਡੇ ਸਮੇਂ ਦੀ ਲੋੜ ਹੈ। ਨੌਜਵਾਨਾਂ ਨੂੰ ਰਾਹ ਦੇਣ ਲਈ, ਦਿਸ਼ਾ ਦੇਣ ਲਈ, ਪ੍ਰੇਰਣਾ ਦੇਣ ਲਈ ਜ਼ਰੂਰਤ ਹੈ, ਕਿਉਂਕਿ ਜਿਹੜੀ ਜ਼ਿੰਦਗੀ ਉਹਨਾਂ ਨੇ ਛੋਟੀ ਉਮਰੇ ਹੀ ਕੁਰਬਾਨ ਕੀਤੀ ਦੇਸ਼ ਵਾਸਤੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਿਸਾਲ ਹੈ, ਕਿਉਂਕਿ ਅੱਜ ਦਾ ਜਿਹੜਾ ਯੂਥ ਹੈ, ਉਹਨੂੰ ਇਹ ਪ੍ਰੇਰਣਾ ਦੇਣ ਵਾਸਤੇ ਜ਼ਰੂਰੀ ਹੈ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦਾ ਦਿਨ ਮਨਾਈਏ, ਉਹਨਾਂ ਨੂੰ ਯਾਦ ਕਰੀਏ ਔਰ ਉਹਨਾਂ ਦੇ ਜਿਹੜੇ ਸੁਪਨੇ ਹੈ, ਕਿਉਂਕਿ ਜਦੋਂ ਸ਼ਹੀਦ ਭਗਤ ਸਿੰਘ ਜੀ ਨੇ ਲੜਾਈ ਲੜੀ ਅੰਗਰੇਜ਼ਾਂ ਦੇ ਨਾਲ, ਨਾ ਕੇਵਲ ਦੇਸ਼ ਨੂੰ ਆਜ਼ਾਦੀ ਦੇਣ ਦੀ ਇੱਕ ਮਨਸ਼ਾ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੀ, ਉਸ ਤੋਂ ਇਲਾਵਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿਹੋ ਜਿਹਾ ਭਾਰਤ ਹੋਵੇ, ਇਹ ਇੱਛਾ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੀ, ਕਿਹੋ ਜਿਹਾ ਭਾਰਤ ਬਣੇ, ਕਿ ਉਹਨਾਂ ਦੇ ਸੁਪਨਿਆਂ ਦਾ ਭਾਰਤ ਬਣਾਉਣ ਵਾਸਤੇ ਉਹਨਾਂ ਦੀ ਸਿੱਖਿਆ ਚੱਲਣ ਦੀ ਲੋੜ ਹੈ। ਔਰ ਖਾਸ ਕਰਕੇ ਮੈਂ ਕਹੂੰਗਾ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹਨਾਂ ਨੂੰ ਦਿਸ਼ਾ ਦੇਣ ਦੀ ਲੋੜ ਹੈ, ਉਹਨਾਂ ਨੂੰ ਇਸ ਤੋਂ ਪ੍ਰੇਰਣਾ ਲੈਣ ਦੀ ਲੋੜ ਹੈ, ਕਿਉਂਕਿ ਅੱਜ ਦਾ ਜਿਹੜਾ ਜਿਹੜਾ ਜਵਾਨ ਨੌਜਵਾਨ ਹੈ, ਉਹ ਨਸ਼ਿਆਂ ਦੇ ਵਿੱਚ ਕਿਤੇ ਨਾ ਕਿਤੇ ਦਲਦਲ ਦੇ ਵਿੱਚ ਫਸਿਆ ਹੋਇਆ ਤੇ ਉਹ ਦਲਦਲ 'ਚ ਕੱਢਣ ਵਾਸਤੇ ਔਰ ਸਹੀ ਦਿਸ਼ਾ ਦੇਣ ਵਾਸਤੇ ਸਾਨੂੰ ਆਪਣੇ ਸ਼ਹੀਦਾਂ ਦਾ, ਆਪਣੇ ਪ੍ਰੇਰਨਾ ਸਰੋਤ ਦਾ ਜਿਹੜਾ ਹੈ, ਉਹਨਾਂ ਦੇ ਦਿਨ ਮਨਾਉਣੇ ਚਾਹੀਦੇ ਆ। ਅੱਜ ਅਸੀਂ ਸਰਦਾਰ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਜਿਹੜੇ ਹੈ, ਉੱਤੇ ਚੱਲਣ ਦੀ ਵਾਅਦਾ ਕਰਦੇ ਹਾਂ। ਔਰ ਇਹ ਜਿਹੜੇ ਅਸੀਂ ਲੋਕਾਂ ਨੂੰ ਵੀ ਸਮਝਾਉਣਾ ਹੈ, ਯੂਥ ਨੂੰ ਵੀ ਸਮਝਾਉਣਾ ਹੈ ਕਿ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਦੇਸ਼ ਵਾਸਤੇ ਅਸੀਂ ਅਰਪਣ ਕਰਨਾ ਔਰ ਆਪਣਾ ਵਧੀਆ ਜਿਹੜਾ ਭਾਰਤ ਬਣਾਉਣਾ। ਧੰਨਵਾਦ, ਜੈ।